ਪੈਂਦੇ ਫਿਰ, ਹਨਾ?
ਹਾਂਜੀ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਇੱਕ ਤੁਹਾਨੂੰ ਅੱਜ ਚੀਜ਼ ਦਿਖਾਣ ਜਾ ਰਹੇ ਹਾਂ, ਪੁਰਾਣੇ ਸਮੇਂ ਦੀ ਚੀਜ਼। ਇਹ ਆ Bhoj pattar। Bhoj pattar ਉਹ ਹੈ, ਇਹ ਪੱਤਰ ਜਿਹੜੇ ਇੱਕ ਦਰਖਤ ਦੇ ਨਾਲ ਲੱਗਦੇ ਆ ਬਾਈ। ਅੱਜ ਆਪਾਂ ਆਏ ਆ ਫੌਜੀ ਸਾਹਿਬ ਦਰਾਂਗਲੇ ਦੇ ਕੋਲ ਤੇ ਇਹ ਆ Bhoj pattar ਜਿੱਤੇ ਰਾਈਟਿੰਗ ਲਿਖਤੀ, ਜਿੱਤੇ ਰਮਾਇਣ ਲਿਖੀ ਗਈ ਸੀ ਇਹਨਾਂ ਤੇ।
ਹਾਂਜੀ, ਬਾਬਾ ਵਾਲਮੀਕੀ ਨੇ ਪਹਿਲੇ ਜ਼ਮਾਨੇ 'ਚ।
ਬਾਬਾ ਵਾਲਮੀਕੀ ਮਹਾਰਾਜ ਜੀ ਨੇ ਇਹਨਾਂ ਪੱਤਰਾਂ ਤੇ ਜਿਹੜੀ ਰਮਾਇਣ ਲਿਖੀ ਸੀ ਬਾਈ ਜੀ।
ਪਹਿਲੇ ਕਾਗਜ਼ ਨਹੀਂ ਸੀ ਨਾ ਹੁੰਦੇ।
ਕਾਗਜ਼ ਨਹੀਂ ਹੁੰਦੇ ਤੇ ਇਹ ਇੱਕ ਦਰਖਤ ਦੇ ਨਾਲੋਂ ਇੱਕ ਹੀ ਤਹਿ ਦੇ ਵਿੱਚੋਂ ਬਹੁਤ ਸਾਰੇ ਪੀਸ ਨਿਕਲ ਆਉਂਦੇ ਆ ਤੇ ਇਹ ਕਦੇ ਗਲਦਾ ਨਹੀਂ ਮੀਂਹ ਦੇ ਨਾਲ, ਖਰਾਬ ਨਹੀਂ ਹੁੰਦਾ, ਬਾਰਿਸ਼ ਨਾਲ ਵੀ, ਪਾਣੀ ਵੀ ਡਿੱਗ ਜਾਵੇ, ਜਿਵੇਂ ਕਾਗਜ਼ ਗਲ ਜਾਂਦਾ ਜੀ। ਇਹ ਅੱਜ ਤੁਸੀਂ ਰਿਐਲਿਟੀ ਦੇ ਵਿੱਚ Bhoj pattar ਦੇਖ ਰਹੇ ਹੋ ਤੇ ਬਹੁਤ ਹੀ ਵਧੀਆ ਚੀਜ਼ ਆ। ਤੇ ਇੱਕ ਇਹ ਹੈਗਾ ਜੀ ਇਹਦਾ ਜੋਗੀ ਫੁੱਲ, ਜਿਹੜਾ ਕਿ ਪਹਾੜਾਂ ਦੇ ਵਿੱਚ ਜਿਹੜਾ ਪੈਦਾ ਹੁੰਦਾ ਆ ਤੇ ਫੌਜੀ ਸਾਹਿਬ ਦੀ ਡਿਊਟੀ ਸੀ ਉਧਰ ਤੇ ਉਧਰੋਂ ਲੈ ਕੇ ਆਏ ਸੀ ਤੇ ਇਹਨੂੰ ਜੋਗੀ ਮਹਾਰਾਜ ਵੀ ਕਹਿੰਦੇ ਨੇ।
ਜੋਗੀ ਫੁੱਲ। ਜੋਗੀ ਬਾਦਸ਼ਾਹ।
ਜੋਗੀ ਬਾਦਸ਼ਾਹ। ਆਹ ਦੇਖੋ ਜੀ, ਇਹ ਹੁੰਦਾ ਹੈ ਰਾਤ ਨੂੰ ਜਗਦਾ ਵੀ ਆ ਜੀ। ਬਹੁਤ ਹੀ ਵਧੀਆ ਜੀ।